ਮੋਗਾ ਦਾ ਮੈਡੀਸਿਟੀ ਹਸਪਤਾਲ ਲਿੰਗ ਜਾਂਚ ਕਰਵਾਉਣ ਦੇ ਇਲਜ਼ਾਮਾਂ ਵਿੱਚ ਘਿਰ ਗਿਆ ਹੈ। ਹਰਿਆਣਾ ਦੇ ਸਿਹਤ ਮਹਿਕਮੇ ਦੀ ਟੀਮ ਨੇ ਮੋਗਾ ਸਿਵਲ ਸਰਜਨ ਅਤੇ ਸਥਾਨਕ ਪੁਲਿਸ ਦੀ ਮਦਦ ਨਾਲ ਲਿੰਗ ਜਾਂਚ ਕਰਦੇ 4 ਲੋਕ ਗ੍ਰਿਫਤਾਰ ਕੀਤੇ ਨੇ। ਇਹਨਾਂ ਵਿੱਚ 2 ਹਸਪਤਾਲ ਦੇ ਮੁਲਾਜ਼ਮ ਨੇ। ਪੁਲਿਸ ਨੇ ਹਸਪਤਾਲ ਦੀਆਂ 2 ਮਸ਼ੀਨਾਂ ਵੀ ਜ਼ਬਤ ਕੀਤੀਆਂ ਨੇ ਤੇ ਕੇਸ ਦਰਜ ਕਰ ਲਿਆ ਹੈ। ਸਿਹਤ ਮਹਿਕਮੇ ਦੇ ਵੱਲੋਂ ਇਹ ਪੂਰੀ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਸੀ।
ਇਹ ਹਰਿਆਣਾ ਦੀ ਪੁਲਿਸ ਉੱਥੋਂ ਡਿਪਾਰਟਮੈਂਟ, ਹੈਲਥ ਡਿਪਾਰਟਮੈਂਟ ਨੂੰ ਸਿਰਸਾ ਦੇ ਨੂੰ ਇਨਫੋਰਮੇਸ਼ਨ ਮਿਲੀ ਸੀ। ਉਹ ਉੱਥੋਂ ਇੱਕ ਪੇਸ਼ੈਂਟ ਨੂੰ ਡੁਕਾਏ ਤੇ ਇੱਕ ਪੇਸ਼ੈਂਟ ਨਾਲ ਹੋਰ ਲੈ ਕੇ ਆਏ ਸੀ ਸੈਕਸ determination ਲਈ। ਉਹਨਾਂ ਨੇ ਸਾਨੂੰ ਆ ਕੇ ਇੱਥੇ ਲੋਕਲ ਹੈਲਥ ਅਥਾਰਟੀ ਨੂੰ, ਸਿਵਲ ਸਰਜਨ ਨੂੰ ਦੱਸਿਆ। ਸਿਵਲ ਸਰਜਨ ਨੇ ਫਿਰ ਟੀਮ ਬਣਾਈ, ਇੱਕ ਮੇਰਾ ਨਾਮ ਸੀਗਾ, ਇੱਕ ਡਾਕਟਰ ਡਿੰਪਲ ਤੇ ਨਾਲ ਸਾਡੇ ਜਿਹੜੇ ਮੈਡਮ ਹੈਗੇ ਆ ਉਹ ਸੀਗੇ, ਤੇ ਅਸੀਂ ਉਹਨਾਂ ਟੀਮ ਨੂੰ ਫੋਲੋ ਕਰਕੇ ਇੱਥੇ ਪਹੁੰਚੇ ਤੇ ਮੌਕੇ ਤੇ ਆ ਕੇ ਉਹਨਾਂ ਨੂੰ ਸਾਰਿਆਂ ਨੂੰ ਇੱਥੇ ਕਰਦੇ ਹੋਏ ਸੈਕਸ determination ਦੇਖਿਆ। ਡਿਪਾਰਟਮੈਂਟ ਹੁਣ ਮਸ਼ੀਨ ਸੀਲ ਕਰ ਰਿਹਾ ਔਰ ਕੇਸ ਪ੍ਰੋਪਰ ਢੰਗ ਨਾਲ ਜੋ PNDP act 'ਚ ਬਣਦੀ ਕਾਰਵਾਈ ਆ, ਉਹ ਬੜੇ ਪ੍ਰੋਪਰ ਢੰਗ ਨਾਲ ਚੱਲ ਕੀਤੀ ਜਾ ਰਹੀ ਹੈ।
ਇਸ ਕੇਸ ਦੇ ਵਿੱਚ ਹਸਪੀਟਲ ਦੇ ਮਾਲਕ ਨੂੰ ਇਨਵੋਲਵ ਕਰੋਗੇ?
ਹਾਂਜੀ, ਬਿਲਕੁਲ ਜੀ, ਹਸਪੀਟਲ ਦੇ ਮਾਲਕ ਨੂੰ ਔਰ ਸੈਕੰਡਲੀ ਜਿਹੜਾ ਚਲਾਉਣ ਵਾਲੇ ਨੇ ਮਸ਼ੀਨ ਨੂੰ, ਉਹਨਾਂ ਨੂੰ ਦੋਨਾਂ ਨੂੰ ਇਨਵੋਲਵ ਕੀਤਾ।